ਭਗਤ ਰਵਿਦਾਸ ਸਾਹਿਬ ਜੀ ਦਾ, ਮਹਾਰਾਜ ਜੀ ਦਾ ਬਚਨ ਹੈ ਕਿ ਸੰਗ ਚਲਤ ਹੈ, ਚਲੇ ਗਏ ਸਾਥੀ ਸਦੜੇ ਨਿਤ ਭਵਨ। ਸੰਗ ਚਲਤ ਹੈ ਹਮ ਵੀ ਚੱਲਣਾ, ਆਪਾਂ ਵੀ ਜਾਣਾ ਹੈ। ਦੂਰ ਗਵਨ ਸਿਰ ਉੱਪਰ ਮਰਨਾ। ਆ ਸਿਰ ਦੇ ਉੱਤੇ ਹੁਣੇ ਭਾਈ ਸਾਹਿਬ ਜਦੋਂ ਸ਼ਬਦ ਪੜ੍ਹ ਰਹੇ ਸਨ, ਹਮ ਆਦਮੀ ਖਾਂ ਇੱਕ ਦਮੀ। ਗੁਰਮੁਖੋ, ਆਦਮੀ ਦਾ ਲਫ਼ਜ਼ੀ ਅਰਥ ਇਹ ਵੇ, ਆਦਮੀ ਜੇ ਦਮ ਆ ਗਿਆ ਤੇ ਹੈ, ਜੇ ਨਹੀਂ ਆਇਆ ਤੇ ਮੁਰਦਾ ਹੈ। ਸਤਿਗੁਰੂ ਕਹਿ ਰਹੇ ਨੇ ਸ਼ਬਦ ਹਮ ਆਦਮੀ ਖਾਂ ਇੱਕ ਦਮੀ, ਉੱਥੇ ਭਗਤ ਜੀ ਕਹਿ ਰਹੇ ਨੇ ਦੂਰ ਗਵਨ ਸਿਰ ਉੱਪਰ ਮਰਨਾ। ਗੁਰੂ ਸਾਹਿਬ ਤੇ ਇੱਥੋਂ ਤੱਕ ਸ਼ਬਦ ਵਰਤਿਆ, ਮਮ ਸਰ ਮੁਵੇ ਅਜ਼ਰਾਈਲ ਗ੍ਰਿਫਤ ਹੈ ਦਿਲ ਖੇਚ ਨਾਦਾਨੀ। ਮੇਰੇ ਸਿਰ ਦਾ ਜਿਹੜਾ ਜੂੜਾ ਹੈ, ਕੇਸ ਨੇ ਨਾ, ਇਹਨੂੰ ਅਜ਼ਰਾਈਲ ਨੇ ਘੁੱਟ ਕੇ ਫੜ ਗਿਆ ਹੈ। ਇਸ ਦਿਲ ਝੱਲੇ ਨੂੰ ਪਤਾ ਹੀ ਨਹੀਂ ਕਿ ਕਦੋਂ ਉਹਨੇ ਖਿੱਚ ਲੈਣਾ ਹੈ। ਇਹ ਸਤਿਗੁਰੂ ਸਾਨੂੰ ਰਾਤ ਸੌਣ ਲੱਗੇ, ਇਹ ਡਰਾਵੇ 'ਚ ਨਹੀਂ ਲਿਜਾਣਾ, ਮੇਰੀ ਬੇਨਤੀ ਹੈ ਵੀ ਇਹ ਤਾਂ ਰਾਤ ਨੂੰ ਡਰ ਲੱਗੇਗਾ। ਨਹੀਂ ਪਿਆਰਿਓ, ਜੇ ਅੱਖਾਂ ਮੀਟ ਵੀ ਲਵਾਂਗੇ ਨਾ, ਉਹਨੇ ਆ ਫਿਰ ਵੀ ਜਾਣਾ ਹੈ। ਸੂਫੀਆਂ ਵਿੱਚ ਇੱਕ ਕਹਾਣੀ ਸੁਣਾਉਂਦੇ ਹੁੰਦੇ ਸਨ ਕਿ ਕਿਸੇ ਬੰਦੇ ਨੂੰ, ਇਹ ਕਹਾਣੀ ਦਾ ਮਤਲਬ ਇਹ ਨਹੀਂ ਕਿ ਸਿੱਧ ਕਰੋ ਸਾਇੰਟੀਫਿਕ ਤਰੀਕੇ ਨਾਲ, ਇਹ ਗੱਲ ਸਮਝਾਉਣ ਲਈ ਹੁੰਦੀ। ਉਹ ਕਿਸੇ ਬੰਦੇ ਨੂੰ ਇਹ ਪਤਾ ਲੱਗ ਗਿਆ ਵੀ ਮੌਤ ਆਉਣੀ ਹੈ। ਉਹ ਕਹਿੰਦਾ ਆਪਾਂ ਥਾਂ ਹੀ ਬਦਲ ਦਿੰਦੇ ਹਾਂ। ਉਹਦੇ ਕੋਲ ਘੋੜੀ ਬੜੀ ਤੇਜ਼ ਸੀ, ਰਫ਼ਤਾਰ ਵਾਲੀ। ਉਹਨੇ ਅੱਡੀ ਲਾਈ, ਜਿਉਂ ਸਵੇਰੇ ਸੂਰਜ ਚੜ੍ਹਿਆ ਘੋੜੀ ਦੌੜਾਈ, ਭੱਜੀ ਗਿਆ ਭੱਜੀ ਗਿਆ, ਸ਼ਾਮ ਤੱਕ ਪਤਾ ਨਹੀਂ ਕਿੰਨੇ ਕੁ ਮੀਲ ਅੱਗੇ ਨਿਕਲ ਗਿਆ। ਘੋੜੀ ਤੋਂ ਥੱਲੇ ਉਤਰ ਕੇ ਕਹਿੰਦਾ ਹੁਣ ਮੌਤ ਦੱਸੇ ਆ ਕੇ। ਮੋਢੇ ਤੇ ਕਿਸੇ ਹੱਥ ਰੱਖਿਆ, ਉਹਨੇ ਪਿੱਛੇ ਵੇਖਿਆ ਤੇ ਮੌਤ। ਉਹ ਕਹਿੰਦੀ ਮੈਂ ਵੀ ਕੱਲ੍ਹ ਦੀ ਪਰੇਸ਼ਾਨ ਬੜੀ ਸਾਂ ਕਿ ਮਰਨਾ ਤੂੰ ਇੱਥੇ ਵੀ ਤੇ ਬੈਠਾ ਉੱਥੇ ਹੈ। ਕਹਿੰਦਾ ਤੇਰਾ ਧੰਨਵਾਦ, ਤੂੰ ਪਹੁੰਚ ਗਿਆ ਜਿੱਥੇ ਤੇਰੀ ਮੌਤ ਆਉਣੀ ਹੈ। ਸਤਿਗੁਰੂ ਸਾਨੂੰ ਸਮਝਾਉਂਦੇ ਪਏ ਆ ਕਿ ਭਾਈ ਸੱਜਣੋ, ਸਭ ਨੇ ਜਾਣਾ ਹੈ। ਅਗਲੀ।